ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਜਿਹੜੇ ਆਪਣੇ ਖੇਤਾਂ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਦੱਬਦੇ ਆ ਪਲਾਸਟਿਕ ਦੀ, ਉਹਨਾਂ ਦੇ ਨੱਕਿਆਂ ਬਾਰੇ ਗੱਲ ਕਰਾਂਗੇ। ਜਿਹੜੇ ਕਿਸਾਨ ਵੀਰ ਨਵੇਂ ਜੁੜੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦਬਾ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਆਪਾਂ ਵੇਖ ਸਕਦੇ ਆਂਗੇ, ਆਹ ਜਿਹੜਾ ਨੱਕਾ ਹੈ ਆਪਣਾ ਢੱਕਣ ਵਾਲਾ ਲੱਗਿਆ ਹੈ ਤੇ ਚਾਬੀ ਨਾਲ ਖੋਲ੍ਹਣ ਵਾਲਾ ਹੈ। ਕੁਛ ਸਮਾਂ ਪੈ ਕੇ ਇਹਦੀ ਜਿਹੜੀ ਨੀਚੇ ਰਬੜ ਹੈ ਉਹ ਕੱਟ ਜਾਂਦੀ ਹੈ ਤੇ ਇਸ ਕਰਕੇ ਇਹ ਜਿਹੜਾ ਨੱਕਾ ਹੈ ਇਹ ਲੀਕ ਕਰੀ ਜਾਂਦਾ ਹੈ। ਪਰ ਆਪਾਂ ਨੇ ਕਿਸਾਨ ਵੀਰੋ ਤੁਹਾਨੂੰ ਦਿਖਾਉਣਾ ਅੱਗੇ ਮੈਂ, ਜੇ ਤੁਸੀਂ ਵੇਖੋਗੇ ਆਹ ਵੀ ਜਿਹੜਾ ਪਲਾਸਟਿਕ ਦਾ ਦਾ ਪਾਈਪ ਹੈ, ਇਹਨੂੰ ਜੇ ਚੱਕਾਂਗੇ ਤਾਂ ਇਹਦੇ ਵਿੱਚ ਵੀ ਆਪਾਂ ਨੂੰ ਨਿਕਲ ਪਾਣੀ ਨਿਕਲਦਾ ਹੋਇਆ। ਕਿਸਾਨ ਵੀਰੋ, ਆਪਾਂ ਇਹਦੇ ਵਿੱਚ ਅੱਠ ਇੰਚੀ ਜਿਹੜੇ ਪਾਈਪ ਲਾਈਨ ਹੈ ਉਹ ਦੱਬੀ ਹੋਈ ਹੈ ਨੱਕੇ ਦੇ ਵਿੱਚ, ਤੁਸੀਂ ਵੇਖ ਸਕਦੇ ਹੋ, ਤੇ ਉੱਪਰ ਬਣਾਤੀ ਹੌਦੀ। ਤੇ ਪਹਿਲਾਂ ਆਪਣੇ ਢੱਕਣ ਵਾਲੇ ਨੱਕੇ ਲੱਗੇ ਸੀ, ਉਹ ਲੀਕਿੰਗ ਕਰਦੇ ਸੀ, ਉਹ ਆਪਾਂ ਨੇ ਪੱਟ ਕੇ ਇਸ ਤਰੀਕੇ ਨਾਲ ਜਿਹੜੇ ਨੇ ਨੱਕੇ ਬਣਾਤੇ। ਹੁਣ ਤੁਸੀਂ ਵੇਖੋਗੇ ਵੀ ਅਗਲਾ ਨੱਕੇ ਤੇ ਜਦ ਆਪਾਂ ਚੱਲਾਂਗੇ, ਉਹ ਨੱਕਾ ਜਦ ਆਪਾਂ ਖੋਲਾਂਗੇ ਤਾਂ ਉੱਥੋਂ ਪਾਣੀ ਨਿਕਲਣਾ ਜਿਹੜਾ ਸਟਾਰਟ ਹੋ ਜਾਊਗਾ। ਤੇ ਇੱਕ ਵੀਰੋ ਇਹਦੀ ਇਹ ਵੀ ਖਾਸੀਅਤ ਹੈ ਵੀ ਇੱਕ ਤਾਂ ਇਹਦੀ ਰਾਵੜ ਆ ਜਿਹੜੀ ਉਹ ਨਹੀਂ ਇਹ 'ਚ ਪੈਂਦੀ, ਤੇ ਇਹਦੇ ਵਿੱਚ ਕੋਈ ਆਪਾਂ ਨੇ ਪਾਨਾ ਚਾਬੀ ਚੱਕਣ ਦੀ ਲੋੜ ਨਹੀਂ। ਤਾਂ ਸਿਰਫ ਚੱਕਣਾ ਤਾਂ ਚੱਕਣਾ ਕੀ ਹੈ, ਜਿਹੜਾ ਤਿੰਨ ਸਾਢੇ ਕੁ ਤਿੰਨ ਫੁੱਟ ਦਾ ਜਿਹੜਾ ਪਾਈਪ ਹੈ ਉਹ ਆਪਾਂ ਨੇ ਚੱਕਣਾ ਹੈ। ਤਾਂ ਉਹ ਜਾਂ ਚੱਕਾਂਗੇ ਤਾਂ ਇੱਥੋਂ ਜਿਹੜਾ ਪਾਣੀ ਆਪਣਾ ਨਿਕਲਣਾ ਜਿਹੜਾ ਸਟਾਰਟ ਹੋ ਜਾਊਗਾ। ਜਿਵੇਂ ਮੈਂ ਆਹ ਜਿਹੜਾ ਤੁਹਾਨੂੰ ਚੱਕ ਕੇ ਦਿਖਾਉਣਾ, ਇਹ ਤੁਸੀਂ ਵੇਖ ਸਕਦੇ ਹੋ ਜਿਹੜਾ ਪਾਈਪ ਆਪਣਾ ਉੱਪਰ ਲੱਗਿਆ ਹੋਇਆ ਸੀਗਾ, ਇਹ ਆਪਾਂ ਨੇ ਹਟਾਤਾ, ਤਾਂ ਇੱਥੋਂ ਜਿਹੜਾ ਪਾਣੀ ਨਿਕਲਣਾ ਸਟਾਰਟ ਹੋ ਗਿਆ। ਜਦ ਆਪਾਂ ਇਹ ਪਾਈਪ ਚੱਕਾਂਗੇ ਤਾਂ ਉਹ ਵਾਲਾ ਜਿਹੜਾ ਪਾਈਪ ਹੈ ਉਹ ਆਪਾਂ ਜਾ ਕੇ ਉਹਨੂੰ ਬੰਦ ਕਰ ਦਾਂਗੇ ਤੇ ਇਹ ਨੱਕਾ ਚੱਲ ਪਊਗਾ। ਜੇ ਆਪਾਂ ਨੇ ਉਹ ਨੱਕਾ ਚਲਾਉਣਾ ਹੈ ਤਾਂ ਆਪਾਂ ਇਹ ਇੱਥੇ ਹੈ ਜਿਹੜਾ ਇਹ ਆਪਾਂ ਪਾਈਪ ਹੈ ਜਿਹੜਾ ਇਹਨੂੰ ਬੰਦ ਕਰ ਦਾਂਗੇ, ਤੇ ਤੁਸੀਂ ਵੇਖ ਸਕਦੇ ਹੋ ਇੱਥੇ ਧਰ ਕੇ ਇਹ ਆਪਾਂ ਨੇ ਬੰਦ ਕਰਤਾ ਤੇ ਉਹ ਪਿਛਲੇ ਵਾਲਾ ਨੱਕਾ ਜਿਹੜਾ ਉਹ ਚੱਲ ਪਿਆ। ਇੱਕ ਤਾਂ ਕਿਸਾਨ ਵੀਰੋ ਇਹਦਾ ਇਹ ਫਾਇਦਾ ਹੈਗਾ ਵੀ ਜਿਹੜੇ ਆਪਾਂ ਹਵਾ ਵਾਲੇ ਪਾਈਪ ਲਾਉਂਦੇ ਐਕਸਟਰਾ, ਉਹ ਇਹਦੇ ਵਿੱਚ ਲਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਨੱਕਾ ਆਪਾਂ ਨੇ ਬੰਦ ਕਰਤਾ ਉੱਥੋਂ ਦੀ ਆ ਜਿਹੜੀ ਹਵਾ ਜਿਹੜੀ ਉਹ ਨਿਕਲੀ ਜਾਂਦੀ ਹੈ ਤੇ ਆਪਣੀ ਜਿਹੜੀ ਖੇਲ ਹੈ ਉਧਰੋਂ ਭਰਦੀ ਨਹੀਂ ਹੈਗੀ। ਹੁਣ ਆਪਾਂ ਉਹ ਨੱਕਾ ਬੰਦ ਕਰਤਾ ਸੀ ਤੇ ਚੱਲ ਪਿਆ। ਜਦ ਆਪਾਂ ਇਹ ਉਧਰਲਾ ਨੱਕਾ ਖੋਲ੍ਹਤਾ ਤੇ ਪਾਈਪ ਇਹਦੇ ਉੱਤੇ ਧਰਤਾ ਤਾਂ ਉਹ ਨੱਕਾ ਚੱਲਣਾ ਸਟਾਰਟ ਹੋ ਜਾਊਗਾ ਤੇ ਇਹ ਇਸ ਤਰ੍ਹਾਂ ਬੰਦ ਹੋ ਜਾਊਗਾ। ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਜਾਂ ਧਰਾਂਗੇ ਨਾ, ਉਹ ਵਾਲਾ ਨੱਕਾ ਜਿਹੜਾ ਉਧਰ ਚੱਲਣਾ ਸਟਾਰਟ ਹੋ ਜੂ। ਤੇ ਇਹਦੇ ਵਿੱਚ ਕਿਸਾਨ ਵੀਰੋ ਆਪਾਂ ਕੀਤਾ ਕੀ ਹੋਇਆ, ਇਹਦੇ ਵਿੱਚ ਚਾਹੇ ਤੁਸੀਂ ਅੱਠ ਇੰਚੀ ਪਾਈਪ ਪਾ ਰਹੇ ਹੋ ਚਾਹੇ ਦਸ ਇੰਚੀ ਪਾਈਪ ਪਾ ਰਹੇ ਹੋ, ਆਪਾਂ ਨੇ ਧਰਤੀ ਦੇ ਹਮਾਰ ਉਹਦੇ ਵਿੱਚ ਸਾਕਟ ਲਾਤਾ ਅੱਠ ਇੰਚੀ ਦਾ ਪਾਈਪ ਹੋਵੇ ਚਾਹੇ ਦਸ ਇੰਚੀ ਦਾ, ਜਿਹੜੇ ਤੁਸੀਂ ਪਾਈਪ ਲਾਈਨ ਪਾ ਰਹੇ ਹੋ। ਹੁਣ ਆਪਾਂ ਨੇ ਅੱਠ ਇੰਚੀ ਪਾਈਪ ਪਾਣੇ, ਆਪਾਂ ਨੇ ਅੱਠ ਇੰਚੀ ਇਹਦੇ ਤੇ ਸਾਕਟ ਲਾਤਾ ਧਰਤੀ ਦੇ ਹਮਾਰ, ਤੇ ਆਹ ਪਾਈਪ ਹੈ ਜਿਹੜਾ ਅੱਠ ਇੰਚੀ, ਉਹਦੇ ਵਿੱਚ ਇਹ ਪੈਣੀ ਪੈਣੇ ਸਾਕਟ ਦੇ ਹਿਸਾਬ ਨਾਲ। ਤੇ ਜਦ ਇਹ ਅੱਠ ਇੰਚੀ ਇਹ ਪਾਈਪ ਸਾਵਾਂਗੇ ਤਾਂ ਇਹ ਨੱਕਾ ਜਿਹੜਾ ਬੰਦ ਹੋ ਜੂ ਤੇ ਉੱਪਰਲਾ ਨੱਕਾ ਜਿਹੜਾ ਚੱਲਣਾ, ਉਹ ਤੁਸੀਂ ਵੇਖ ਸਕਦੇ ਹੋ ਸਟਾਰਟ ਹੋ ਗਿਆ। ਜਦ ਵੀ ਕੋਈ ਨੱਕਾ ਚਲਾਉਣਾ, ਆਹ ਬੰਦ ਕਰਨਾ ਹੈ ਤੇ ਉਹ ਪਾਈਪਲਾਈਨ ਚੱਕ ਦੇਣਾ, ਉੱਥੋਂ ਜਾ ਕੇ ਪਾਣੀ ਨਿਕਲਣਾ ਸਟਾਰਟ ਹੋ ਜਾਊਗਾ। ਸੋ ਮੈਨੂੰ ਤਾਂ ਇਹ ਵਧੀਆ ਤਰੀਕਾ ਲੱਗਿਆ। ਅਸੀਂ ਤਾਂ ਦੂਏ ਜਿਹੜੇ ਢੱਕਣ ਨੇ ਉਹ ਲੀਕ ਕਰੀ ਜਾਂਦੇ ਤੇਗੇ, ਚੂਈ ਜਾਂਦੇ ਸੀਗੇ, ਤੇ ਇਹਨਾਂ ਦੀ ਕੋਈ ਲੀਕੇਜ ਨਹੀਂ ਹੁੰਦੀ। ਤੇ ਬਾਕੀ ਖਰਾਬ ਹੋਣਾ ਇਹਦੇ ਕੋਈ ਚੀਜ਼ ਹੀ ਨਹੀਂ। ਸਾਕਟ ਜਦ ਮਿੱਟੀ ਦੇ ਵਿੱਚ ਦੱਬਿਆ ਹੋਇਆ ਤਾਂ ਉਹਨੇ ਖਰਾਬ ਵੀ ਕੀ ਹੋਣਾ ਤੇ ਪਾਈਪਾਂ ਨੇ ਖਰਾਬ ਵੀ ਕੀ ਹੋਣਾ। ਜਾਂ ਪਾਈਪ ਧਰ ਦਿੰਦੇ ਆ, ਇਹ ਬੰਦ ਹੋ ਜਾਣਾ ਨੱਕਾ, ਤੇ ਅਗਲਾ ਜਿਹੜਾ ਨੱਕਾ ਆਪਾਂ ਨੇ ਚਲਾਉਣਾ ਉਹਦਾ ਪਾਈਪ ਚੱਕ ਦੋ ਤੇ ਉਹ ਚੱਲ ਪਊਗਾ। ਤੇ ਉਹਦੇ ਜਿਹੜੇ ਆਪਣੇ ਢੱਕਣ ਲੱਗੇ ਹੋਏ ਸੀਗੇ, ਰਬੜ ਦੀ ਸਮੱਸਿਆ ਆਉਂਦੀ ਹੈ, ਜੇ ਉਹਨੂੰ ਜ਼ਿਆਦਾ ਕੱਸਦੇ ਹਾਂ ਤਾਂ ਉਹਦੀ ਜਿਹੜੀ ਚੂੜੀ ਹੈ ਉਹ ਲੂਜ਼ ਹੋ ਜਾਂਦੀ ਹੈ, ਤੇ ਜਿਹੜਾ ਨੱਕੇ ਦੇ ਵਿੱਚ ਬੁੱਸ ਲੱਗਿਆ ਹੁੰਦਾ ਹੈ ਉਹ ਫਿਰ ਲੂਜ਼ ਹੋ ਜਾਂਦਾ, ਉਹ 'ਚ ਨੱਕਾ ਚੰਗੀ ਤਰ੍ਹਾਂ ਕਸਿਆ ਨਹੀਂ ਜਾਂਦਾ। ਤੇ ਘੱਟੋ ਘੱਟ ਜੇ ਆਪਾਂ ਨੱਕੇ ਦੀ ਕੀਮਤ ਲਾਈਏ ਤਾਂ ਛੇ ਸੱਤ ਸੌ ਰੁਪਈਆ ਆਪਣਾ ਇੱਕ ਨੱਕੇ ਤੇ ਲੱਗ ਜਾਂਦਾ। ਹੁਣ ਅਸੀਂ ਇਹ ਤਰੀਕਾ ਵਰਤਿਆ ਤੇ ਇਹ ਸਾਨੂੰ ਵਧੀਆ ਲੱਗਿਆ ਤਰੀਕਾ ਵੀ ਇਹ ਤੇ ਕੋਈ ਕੇਰਾ ਆਪਣਾ ਖਰਚ ਹੋ ਗਿਆ, ਮੁੜ ਕੇ ਇਹ ਤੇ ਵਾਰ-ਵਾਰ ਨਾ ਲੀਕੇਜ। ਜਿਵੇਂ ਹੁਣ ਨੱਕਾ ਬੰਦ ਹੈ, ਹੁਣ ਆਪਾਂ ਇਹਨੂੰ ਚੱਕਾਂਗੇ ਤਾਂ ਇੱਥੋਂ ਜਿਹੜਾ ਪਾਣੀ ਸਟਾਰਟ ਹੋ ਜਾਊਗਾ ਤੇ ਉਹ ਨੱਕੇ ਦੇ ਉੱਪਰ ਆਪਾਂ ਪਾਈਪ ਰੱਖ ਦਾਂਗੇ ਤੇ ਪਾਣੀ ਆਪਣਾ ਉਰੇ ਪਹੁੰਚ ਚੁੱਕਿਆ। ਸੋ ਇਹ ਜਾਣਕਾਰੀ ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸ਼ੇਅਰ ਕਰੋ ਜੀ। ਧੰਨਵਾਦ ਜੀ।